ਸੀਐਮ ਸਾਹਿਬ,
ਜੀਪੀ ਸਾਹਿਬ,
ਸੀਐਮ ਸਾਹਿਬ।
ਛੱਡ ਦੋ ਯਾਰ, ਛੱਡ ਦੋ।
ਹਲਕਾ ਵਿਧਾਨ ਸਭਾ ਹਲਕਾ ਸਾਹਨੇਵਾਲ ਤੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਉੱਥੇ ਆਉਣ ਦਾ ਮੌਕਾ ਮਿਲਿਆ ਹੈ। ਤੁਹਾਡਾ ਇਹ ਮਿਲਦੇ ਨਹੀਂ।
ਸਰਦਾਰ ਭਗਵੰਤ ਸਿੰਘ ਮਾਨ
ਜ਼ਿੰਦਾਬਾਦ। ਮਿਲਦੇ ਆ ਪਿਆਰ ਦੇ ਫੁੱਲ ਇੱਕ ਆਸਾਨੀ ਨਾਲ ਉਹਨਾਂ ਦੀਆਂ ਕਰਤੂਤਾਂ ਕਰਕੇ, ਉਹਨਾਂ ਨੇ ਗਰੀਬਾਂ ਨਾਲ ਧੱਕੇ ਕੀਤੇ ਆ, ਗਰੀਬਾਂ ਦੇ ਜਵਾਕਾਂ ਦੇ ਮੂੰਹ ਚੋਂ ਰੋਟੀ ਖੋਹੀ ਹੈ, ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਬੁਝਾਈ ਹੈ, ਤਾਂ ਕਰਕੇ ਉਹਨਾਂ ਨੂੰ ਨਤੀਜੇ ਭੁਗਤਣੇ ਪੈ ਰਹੇ। ਅੱਜ ਇੱਥੇ ਮੈਂ ਜਦੋਂ ਆਇਆ, ਆ ਗੱਡੀ ਦਾ ਹਾਲ ਦੇਖ ਲਓ, ਸਾਨੂੰ ਹਰ ਜਗ੍ਹਾ ਤੇ ਪੱਖੋਂ ਅਸੀਂ ਕੋਈ ਕਮੀ ਨਹੀਂ ਛੱਡਣੀ। ਮੈਨੂੰ ਹਰੇਕ ਹਰ ਰੋਜ਼ ਘੱਟੋ ਘੱਟ ਚਾਰ ਪੰਜ ਥਾਂ ਤੇ ਪੈਟਰੋਲ ਪੰਪ ਤੇ ਗੱਡੀ ਰੋਕ ਕੇ
ਸਰਦਾਰ ਭਗਵੰਤ ਸਿੰਘ ਮਾਨ।
ਮੈਂ ਹਰੇਕ ਸਟੇਜ ਤੇ ਹਰੇਕ ਥਾਂ 15 ਤੋਂ 20 ਸਕਿੰਟ ਲੋਕਾਂ ਨੂੰ ਦੇ ਦਿੰਦਾ ਕਿ ਤੁਸੀਂ ਆਪਣੀ ਭੜਾਸ ਕੱਢ ਲਓ, ਨਾਅਰਾ ਲਾ ਲਓ, ਚੀਕ ਮਾਰ ਲਓ, ਕਿਉਂਕਿ ਤਿੰਨ ਚਾਰ ਪੀੜ੍ਹੀਆਂ ਦੀ ਭੜਾਸ ਇਕੱਠੀ ਹੋਈ ਪਈ ਹੈ।
ਸਰਦਾਰ ਭਗਵੰਤ ਸਿੰਘ ਮਾਨ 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 ਸਰਦਾਰ ਭਗਵੰਤ ਸਿੰਘ ਮਾਨ।
ਜ਼ਿੰਦਾਬਾਦ। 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 ਜ਼ਿੰਦਾਬਾਦ।
ਅਫਵਾਹਾਂ ਬਹੁਤ ਫੈਲਾਉਣਗੇ ਹੁਣ। ਆ ਪਿੱਛੇ ਜਿਹੇ ਅਫਵਾਹ ਫੈਲਾਈ ਹੈ ਅਖੇ ਜਿਹੜਾ ਬਿੱਟੂ ਹੈ, ਉਹ ਭਗਵੰਤ ਮਾਨ ਦਾ ਦੋਸਤ ਹੈ, ਉਹਦਾ ਬਿੱਟੂ ਨੂੰ ਭਗਵੰਤ ਮਾਨ ਜਿਤਾਊਗਾ। ਮੇਰੇ ਵੀਰੋ, ਆਪਣੀ ਖੂਨ ਪਸੀਨੇ ਨਾਲ ਪਾਰਟੀ ਬਣਾਈ ਹੈ ਆਮ ਆਦਮੀ ਪਾਰਟੀ। ਅਸੀਂ ਉਹ ਕੰਮ ਹਰਕਤਾਂ ਨਹੀਂ ਕਰਦੇ ਕਿ ਕਿਸੇ ਨੂੰ ਆਪਦੇ ਬੰਦੇ ਨੂੰ ਹਰਾਈਏ ਜਾਂ ਫਲਾਂ ਢਿਮਕਾ। ਬਿੱਟੂ ਨੂੰ ਕਹਿ ਦਿਓ ਕਿ ਚੌਥੇ ਨੰਬਰ ਤੇ ਆਉਣਾ ਜਾਂ ਪੰਜਵੇਂ ਨੰਬਰ ਤੇ, ਇਸ ਗੱਲ ਦੀ ਮਿਹਨਤ ਕਰ ਲੈ, ਬਾਕੀ ਕੰਮ ਛੱਡ ਦੇ।
ਆਮ ਆਦਮੀ ਪਾਰਟੀ
ਬਾਕੀ ਕੰਮ ਛੱਡ ਦੇ। 13-0 ਆਇਆ, ਮੈਂ ਪੱਟੀ ਗਿਆ, ਮੈਂ ਬਾਘੇ ਪੁਰਾਣੇ ਗਿਆ, ਮੈਂ ਫਿਰੋਜ਼ਪੁਰ ਗਿਆ ਕਿ ਇਸ ਵਾਰ ਅਸੀਂ ਹੋਰ ਕਿਸੇ ਪਾਸੇ ਦੇਖਣੇ ਹੀ ਨਹੀਂ, ਕਿਉਂਕਿ 2 ਸਾਲਾਂ ਦੇ, ਸਿਰਫ 2 ਸਾਲਾਂ ਦੇ ਕੰਮ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ 43,000 ਨੌਕਰੀਆਂ ਨੇ, ਜਿਹਦੇ ਵਿੱਚ ਬਿਜਲੀ ਦਾ ਬਿੱਲ ਜਿਹੜਾ ਘਰਾਂ ਦਾ ਬਿੱਲ ਆ, ਜ਼ੀਰੋ ਆਉਂਦਾ ਹੈ। ਖੇਤਾਂ 'ਚ ਜਦੋਂ ਮਰਜ਼ੀ ਬਿਜਲੀ ਵਰਤਣੀ ਹੈ, ਬਸ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬ ਲਓ, ਮੋਟਰ ਚੱਲ ਪੈਂਦੀ ਹੈ, ਕੋਈ ਕੱਟ ਨਹੀਂ ਲੱਗਦੇ। ਦਿਨੇ ਦਿਨੇ ਵੀ ਰਾਸ਼ਨ ਕਾਰਡ ਜਿਹੜੇ ਨੇ ਉਹ ਬਣਾਏ ਨੇ ਜਿਹੜੇ ਇਹਨਾਂ ਨੇ ਕਰਤੇ ਸੀ। ਕਣਕ ਜਿਹੜੀ, ਤੁਸੀਂ ਹੈਰਾਨ ਹੋ ਜਾਓਗੇ, ਜਿਹੜੀ ਕਣਕ ਇਸ ਵਾਰ ਗਰੀਬਾਂ ਨੂੰ ਮਿਲੂਗੀ, ਜਿਹੜੀ ਕਣਕ ਇਸ ਵਕਤ ਮੰਡੀ 'ਚ ਅੱਜ ਆਈ ਹੈ, ਉਹੀ 5-7 ਦਿਨਾਂ ਬਾਅਦ ਗਰੀਬਾਂ ਦੇ। ਪੰਜਾਬ ਦੇ ਵਿੱਚ ਇੱਕ ਇੱਕ ਰੁਪਈਆ ਤੁਹਾਡੇ ਵਿਕਾਸ ਤੇ ਲੱਗੂਗਾ। ਜਿਨ੍ਹਾਂ ਨੇ ਪਹਿਲਾਂ ਰੁਪਈਏ ਖਾਦੇ ਨੇ, ਵਿਆਜ ਸਮੇਤ ਤੋਂ ਕਢਾਵਾਂਗੇ, ਭਾਵੇਂ ਪਹਾੜਾਂ 'ਚ ਦੱਬੇ ਹੋਏ ਨੇ। ਹੁੰਦੀਆਂ ਨੇ, ਕਿਉਂਕਿ ਉਦੋਂ ਸਿਸਵਾਂ ਵਾਲਾ ਰਾਜੇ ਦਾ ਮਹਿਲ ਬਣ ਰਿਹਾ ਸੀ। ਇਹਨਾਂ ਨੇ ਲੋਕਾਂ ਦਾ ਪੈਸਾ ਆਪਣੇ ਵਾਸਤੇ ਵਰਤਿਆ, ਇਸ ਕਰਕੇ ਹੁਣ ਹਿਸਾਬ ਤਾਂ ਦੇਣੇ ਪੈਣਗੇ। ਉਹ ਕਹਿੰਦਾ, ਪੁੱਤ, ਪਹਿਲਾਂ ਅਕਾਲੀ ਦਲ ਨੂੰ ਵੋਟ ਪਾਉਂਦੇ ਹੁੰਦੇ ਸੀ, ਹੁਣ ਤੂੰ ਕਹਿ ਵੀ ਸਟੇਜ ਤੇ ਜਾ ਕੇ ਕਿ ਹੁਣ ਨਹੀਂ ਪਾਉਂਦੇ। ਮੈਂ ਕੀ ਗੱਲ ਹੋ ਗਈ ਜੀ? ਕਹਿੰਦਾ, ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਈ ਗਏ, ਉਸੇ ਬਾਬੇ ਨਾਨਕ ਦੀ ਬਾਣੀ ਰੋਲਤੀ ਇਹਨਾਂ ਨੇ ਗਲੀਆਂ 'ਚ। ਇਹਨਾਂ ਨੇ ਅੰਗ ਪੜਵਾ ਕੇ ਗੁਰੂ ਸਾਹਿਬ ਦੇ ਗਲੀਆਂ 'ਚ ਰੋਲਤੇ। ਹੁਣ ਨਹੀਂ ਦਿਲ ਕਰਦਾ ਪੁੱਤ, ਜੇ ਹੁਣ ਉਹਦੇ ਬਰਾਬਰ ਹੈ, ਕਿਉਂਕਿ ਜੇ ਬੇਅਦਬੀ ਕਰਨ ਵਾਲਿਆਂ ਦੇ ਹੱਕ ਦਾ ਬਟਨ ਦੱਬਾਂਗੇ, ਇਹਦਾ ਮਤਲਬ ਆਪਾਂ ਵੀ ਵਿੱਚ ਫਿਰ ਸ਼ਾਮਲ। ਸੋ ਇਸ ਕਰਕੇ ਗੁਰੂ ਸਾਹਿਬ ਆਪੇ ਦੇਖੀ ਜਾਂਦੇ ਨੇ, ਉਹੀ ਸਜ਼ਾ ਦੇ ਰਹੇ ਨੇ। ਹਾਲਤ ਦੇਖ ਲਓ ਹੁਣ ਕੀ ਪੈਂਦੀ ਹੈ। ਸੋ ਆਪਾਂ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਉਹ ਵਾਅਦਾ ਨਹੀਂ ਕਰਨਾ ਜਿਹੜਾ ਆਪਾਂ ਪੂਰਾ ਨਾ ਕਰ ਸਕਦੇ ਹੋਈਏ। ਇਹਦੇ ਨਾਲ ਪੰਜਾਬ ਦੇ ਵਿੱਚ 58 ਲੱਖ 77 ਹਜ਼ਾਰ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਣ ਲੱਗ ਗਿਆ, ਇੱਕ ਦਿਨ ਦਾ।
ਬੋਲੇ ਸੋ ਨਿਹਾਲ।
ਬਚ ਗਿਆ ਕਰ ਕਰਾ ਕੇ ਲਗਭਗ 60 ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦੀ ਜੇਬ 'ਚ ਬਚ ਗਿਆ। ਅਸੀਂ ਤੁਹਾਡੀਆਂ ਜੇਬਾਂ 'ਚ ਵੀ ਪੈਸੇ ਬਚਾਉਂਦੇ ਆ ਤੇ ਇਹ ਤੁਹਾਡੀਆਂ ਜੇਬਾਂ ਕੱਟਦੇ ਆ। ਆ ਪਿੱਛੇ ਜੇ ਕਹਿੰਦੇ ਇੱਥੇ ਸੁਖਬੀਰ ਬਾਦਲ ਆਇਆ ਸੀ ਸਾਰੇ ਦੇ। ਮੈਂ ਕਿਹਾ ਇੱਥੇ ਤਾਂ ਆਉਂਦੇ ਹੀ ਉਹਨਾਂ ਦੇ ਸਟਾਫ ਮੈਂਬਰ ਹੈ, ਉਹਨਾਂ ਨੇ ਪੰਜਾਬ ਦੀਆਂ ਜੇਬਾਂ ਹੀ ਕੱਟੀਆਂ, ਹੋਰ ਕੀਤਾ ਕੀ ਹੈ? ਸੋ ਵੀਰੋ, ਵਾਦੇ ਪਈ ਇਹ ਤਾਹਾਂ ਵਾਲੇ ਦੀ ਕੋਈ ਕਿਰਪਾ ਹੈ। ਇਹ ਭਗਵੰਤ ਮਾਨ ਦੀ ਕੋਈ ਔਕਾਤ ਨਹੀਂ ਹੈਗੀ। ਇਹ ਤੁਸੀਂ ਜਿਹੜਾ ਪਿਆਰ ਦੇ ਰਹੇ ਹੋ, ਇਹ ਕੋਈ ਪਰਮਾਤਮਾ ਦੀ ਤਾਹਾਂ ਵਾਲੇ ਦੀ ਕੋਈ ਕਿਰਪਾ ਹੈ। ਵੀਰੋ, ਵੀਰੋ, 2.25 ਸਾਲ ਹੋ ਗਏ ਮੁੱਖ ਮੰਤਰੀ ਬਣਿਆ, 1 ਰੁਪਈਏ ਦਾ ਕੋਈ ਲਾ 1 ਰੁਪਈਏ ਦਾ, ਤੇ ਭਗਵੰਤ ਮਾਨ ਨੇ 1 ਰੁਪਈਆ ਸਰਕਾਰ ਦਾ ਖਾ ਲਿਆ। ਆ ਜਿਹੜੇ ਅਫਵਾਹਾਂ ਫੈਲਾਉਂਦੇ ਆ ਕਿ ਫਲਾਣੇ ਨੂੰ ਫਲਾਨਾ ਖੜਾ ਕਰਤਾ, ਆਮ ਆਦਮੀ ਪਾਰਟੀ ਫਲਾਣੇ ਨੂੰ, ਮੇਰੇ 13, ਮੇਰੇ 13 ਦਾ ਮਤਲਬ ਹੈ ਮੇਰੇ ਆਪਣੇ।
ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹ ਕੇ ਬੋਲਣਗੇ ਤਾਂ ਮੈਨੂੰ 13 ਜ਼ੁਬਾਨਾਂ ਮਿਲ ਜਾਣਗੀਆਂ। ਜਦੋਂ ਇਹ ਪਾਰਲੀਮੈਂਟ ਦੇ ਵਿੱਚ ਐ ਮੁੱਠੀ ਬੰਦ ਕਰਕੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਣਗੇ ਤਾਂ ਮੈਨੂੰ 13 ਹੋਰ ਹੱਥ ਮਿਲ ਜਾਣਗੇ, ਜਿਹੜੇ ਮੈਨੂੰ ਕੰਮ ਕਰਨ ਵਾਸਤੇ ਸਮਰੱਥ ਬਖਸ਼ਣਗੇ, ਤਾਂ ਰੋਕ ਨਹੀਂ ਸਕਦੀ। 13 ਇਹ ਹੋ ਗਏ, 14ਵਾਂ ਕੁਰੂਕਸ਼ੇਤਰ ਜਿੱਤ ਰਹੇ ਹਾਂ, ਦਿੱਲੀ ਦੇ ਸਾਰੇ ਜਿੱਤ ਰਹੇ ਹਾਂ, ਪਰਸੋਂ ਨੂੰ ਗੁਜਰਾਤ ਜਾਊਂਗਾ, ਗੁਜਰਾਤ ਤੋਂ ਵੀ ਜਿੱਤ ਰਹੇ ਹਾਂ ਤੇ ਆਪਾਂ ਅਸਾਮ ਤੋਂ ਵੀ ਜਿੱਤ ਰਹੇ ਹਾਂ। 10 ਆਪਣੇ ਪਹਿਲੀ ਨੇ ਰਾਜ ਸਭਾ 'ਚ। ਵੀਰੋ, ਜਦੋਂ 35-40 ਹੋ ਗਏ, ਉਹ ਵੀ ਬੋਲਣ ਵਾਲੇ, ਉਹ ਵੀ ਭਗਤ ਸਿੰਘ ਦੀ ਮਿੱਟੀ ਦੇ ਵਾਰਸ, ਜਦੋਂ 35-40 ਹੋ ਗਏ, ਫਿਰ ਆਪਾਂ ਨੂੰ ਕੌਣ ਰੋਕ ਲੂ? ਦਰਿਆ ਆਪਦੇ ਰਸਤੇ ਆਪ ਬਣਾਉਂਦੇ ਹੁੰਦੇ ਨੇ, ਦਰਿਆਵਾਂ ਨੂੰ ਨੱਕੇ ਨਹੀਂ ਲੱਗ ਸਕਦੇ। ਮੈਨੂੰ ਪੁੱਛਿਆ, ਕਹਿੰਦੇ ਪੰਜਾਬ ਚ? ਮੈਂ ਕਿਹਾ ਜੀ 13-0। ਕਹਿੰਦੇ ਪੱਕਾ? ਮੈਂ ਕਿਹਾ ਹਾਂ ਜੀ। ਕਹਿੰਦੇ ਫਿਰ ਮੇਰੇ ਵੱਲੋਂ ਉਹਨਾਂ ਸਾਰਿਆਂ ਨੂੰ ਧੰਨਵਾਦ ਕਹਿ ਦੀਂ ਕਿ ਮੈਨੂੰ ਜੇਲ੍ਹ 'ਚ ਕਈ ਬੈਠੇ ਆ, ਕੋਈ ਗੱਲ ਨਹੀਂ, ਇਹਨਾਂ ਨੂੰ ਲੱਗਦਾ ਪਤਾ ਨਹੀਂ ਕੇਜਰੀਵਾਲ ਨੂੰ ਜੇਲ੍ਹ 'ਚ ਕਰਕੇ ਅਸੀਂ ਉਹਦੀ ਪਾਰਟੀ ਦੀ ਆਵਾਜ਼ ਰੋਕ ਦਾਂਗੇ। ਇੱਕ ਬੰਦੇ ਨੂੰ ਅੰਦਰ ਕਰ ਸਕਦੇ ਹੋ, ਪਰ ਉਹਦੀ ਸੋਚ ਨੂੰ ਅੰਦਰ ਨਹੀਂ ਕਰ ਸਕਦੇ। ਆਹ ਜਿਹੜੇ ਕੇਜਰੀਵਾਲ ਦੀ ਸੋਚ ਵਾਲੇ ਪੈਦਾ ਹੋ ਗਏ, ਆਹ ਲੱਖਾਂ ਜਿਹੜੇ ਪੈਦਾ ਹੋ ਗਏ, ਇਹਨਾਂ ਦਾ ਕੀ ਕਰੋਗੇ? ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਥੇ ਇਹਨਾਂ ਦਾ ਤੇ ਬੀਜੇਪੀ ਵਾਲੇ, ਅਕਾਲੀ ਦਲ, ਸਾਡਾ ਮੁਕਾਬਲਾ ਮਹਿੰਗਾਈ ਨੂੰ ਦੂਰ ਕਰਨ ਤੇ, ਸਾਡਾ ਮੁਕਾਬਲਾ ਬੇਰੁਜ਼ਗਾਰੀ ਨਾਲ ਹੈ, ਸਾਡਾ ਮੁਕਾਬਲਾ ਇੰਡਸਟਰੀ ਨੂੰ ਇੱਥੇ ਲੈ ਕੇ ਆਉਣਾ, ਸਾਡਾ ਮੁਕਾਬਲਾ ਵਪਾਰੀ ਦਾ ਵਪਾਰ ਵਧਾਉਣਾ, ਸਾਡਾ ਮੁਕਾਬਲਾ ਦੁਕਾਨਦਾਰ ਦੀ ਦੁਕਾਨਦਾਰੀ ਵਧਾਉਣੀ, ਸਾਡਾ ਮੁਕਾਬਲਾ ਬਾਜ਼ਾਰਾਂ 'ਚ ਰੌਣਕਾਂ ਵਾਪਸ ਲੈ ਕੇ ਆਉਣੀਆਂ, ਸਾਡਾ ਮੁਕਾਬਲਾ ਗਿੱਧੇ ਭੰਗੜੇ ਕੁਸ਼ਤੀਆਂ ਪਰ ਛਿੰਝਾਂ ਪੈਣੀਆਂ। ਸਾਡਾ ਮੁਕਾਬਲਾ ਰੰਗਲਾ ਪੰਜਾਬ ਬਣਾਉਣ ਦਾ ਹੈ। ਸਾਡਾ ਮੁਕਾਬਲਾ ਕਿਸੇ ਪਾਰਟੀ ਨਾਲ ਨਹੀਂ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਸ ਵਾਰ ਜਿੱਥੇ ਵੀ ਮੈਂ ਜਾਣਾ, ਲੋਕ ਇਹੀ ਕਹਿੰਦੇ ਨੇ ਕਿ ਭਾਈ ਤੁਹਾਨੂੰ ਵੋਟ ਪਾ ਕੇ ਅਸੀਂ ਆਪਦਾ ਫਰਜ਼ ਨਿਭਾਵਾਂਗੇ। ਮੈਂ ਕਿਹਾ ਜੀ 1 ਜੂਨ ਨੂੰ ਤੁਸੀਂ ਆਪਣਾ ਫਰਜ਼ ਨਿਭਾ ਦਿਓ ਝਾੜੂ ਵਾਲਾ ਬਟਨ ਦੱਬ ਕੇ, ਉਹ ਤੋਂ ਬਾਅਦ ਫਰਜ਼ ਨਿਭਾਉਣ ਦੀ ਜ਼ਿੰਮੇਵਾਰੀ ਤੁਹਾਡੇ ਪੁੱਤ ਦੀ ਹੈ, ਤੁਹਾਡੇ ਛੋਟੇ ਵੱਡੇ ਭਰਾ ਦੀ ਹੈ।
ਸਾਰੇ ਹੱਥ ਖੜਾ ਕਰਕੇ, ਭਗਵੰਤ ਸਿੰਘ ਮਾਨ
ਜ਼ਿੰਦਾਬਾਦ। ਸੋ ਵੀਰੋ, ਆਹ ਜਿਹੜਾ ਲਿਖਿਆ ਹੋਇਆ ਸੰਸਦ ਦੇ ਵੀ ਕੇਜਰੀਵਾਲ, ਯਾਨੀ ਕਿ ਸਾਡੀ ਸੋਚ ਜਿਹੜੀ ਹੈ ਪੰਜਾਬ ਪੱਖੀ, ਦਿੱਲੀ ਪੱਖੀ, ਲੋਕ ਪੱਖੀ ਸੋਚ, ਹਸਪਤਾਲ ਬਣਾਉਣ ਦੀ, ਸਕੂਲ ਬਣਾਉਣ ਦੀ, ਉਹ ਸੋਚ ਨੂੰ ਪਾਰਲੀਮੈਂਟ 'ਚ ਪਹੁੰਚਾਉਣਾ ਹੈ। ਵੀਰੋ, ਪਰਸੋਂ ਰਿਜ਼ਲਟ ਆਇਆ, ਚੌਥੇ ਰਿਜ਼ਲਟ ਆਇਆ, 158 ਬੱਚੇ ਸਰਕਾਰੀ ਸਕੂਲਾਂ ਦੇ ਜੇਈਈ ਦਾ ਮੇਨ ਟੈਸਟ ਪਾਸ ਕਰ ਗਏ, ਜੇਈਈ ਦਾ। ਪਹਿਲੀ ਵਾਰ ਹੋਇਆ ਇਹ ਕਿ ਸਾਡੇ ਸਕੂਲ ਬਣ। ਸਾਡੇ ਕੋਲੇ ਇੱਕ ਮਹੀਨੇ ਦਾ ਕੋਲਾ ਵਾਧੂ ਪਿਆ, ਇੱਕ ਮਹੀਨੇ ਦਾ। ਨਹੀਂ, ਪਹਿਲਾਂ ਇਹਨਾਂ ਦਿਨਾਂ 'ਚ ਆਪਾਂ ਖਬਰਾਂ ਸੁਣਦੇ ਹੁੰਦੇ ਸੀ, पंजाब में छा सकता है अंधेरा, सिर्फ 3 दिन का कोयला बचा, सिर्फ 2.5 दिन का कोयला बचा। ਇਹ ਜਿਹੀਆਂ ਖਬਰਾਂ ਹੋਣਗੀਆਂ।
ਹਰ ਮਹੀਨੇ ਦਾ ਵੀਰੋ ਬਿਜਲੀ ਆਮ ਹੈ ਔਰ ਨਾਲ ਇਹ ਵੀ ਹੈ, ਜਿਹੜੀ ਬਿਜਲੀ ਸਾਡੀ ਸੋਲਰ ਨਾਲ ਚੱਲਦੀ ਹੈ, ਰਾਤ ਨੂੰ ਪੰਜਾਬ ਮੁੰਬਈ ਨੂੰ, ਹੈਦਰਾਬਾਦ ਨੂੰ, ਪੂਨੇ ਨੂੰ, ਬੰਗਲੌਰ ਨੂੰ ਬਿਜਲੀ ਵੇਚਦੇ ਹਾਂ। ਪਿਛਲੇ 40 ਦਿਨਾਂ 'ਚ 108 ਕਰੋੜ ਰੁਪਏ ਦੀ ਬਿਜਲੀ ਵੇਚੀ ਹੈ। ਆਪਾਂ ਕਮਾ ਰਹੇ ਹਾਂ। ਜੇ ਲਾਣੇਦਾਰ ਇਹ ਧਾਰ ਲੈ ਕੇ ਮੈਂ ਇਸ ਘਰ ਨੂੰ ਕਰਜ਼ਾ ਮੁਕਤ ਵੀ ਕਰਨਾ ਹੈ, ਕਰਜ਼ਾ ਵੀ ਨਹੀਂ ਚੜ੍ਹਨ ਦੇਣਾ ਤੇ ਨਾਲ ਨਾਲ ਇਸ ਘਰ ਨੂੰ ਬਹੁਤ ਉੱਪਰ ਲੈ ਕੇ ਜਾਣਾ ਹੈ। ਘਰ ਦਾ ਕੋਈ ਜੀ ਨੌਕਰੀ ਤੋਂ ਵਾਂਝਾ ਨਾ ਰਹੇ। ਜੇ ਲਾਣੇਦਾਰੀ ਧਾਰ ਤਾਂ ਕੰਮ ਹੋ ਸਕਦਾ ਹੈ। ਤੁਸੀਂ ਮੈਨੂੰ ਆਪਣਾ ਮੁਖੀਆ ਚੁਣਿਆ, ਮੈਂ ਤੁਹਾਡੇ ਨਾਲ ਸਲਾਹ ਕਰਕੇ ਕੰਮ ਕਰਦਾ। ਮੈਂ ਇਕੱਲਾ ਫੈਸਲੇ ਨਹੀਂ ਲੈਂਦਾ, ਮੈਂ ਲੋਕਾਂ ਨੂੰ ਅਪਗ੍ਰੇਡ ਕਰ ਦਈਏ। ਬਸ ਤੁਸੀਂ ਇੱਕ ਵਾਰੀ 4 ਜੂਨ ਨੂੰ ਜਦੋਂ ਰਿਜ਼ਲਟ ਆਵੇ ਨਾ, ਇਹੋ ਜਿਹੇ ਵੇਲੇ ਤੱਕ ਤਾਂ ਕੰਮ ਹੋ ਜਾਊਗਾ। 4 ਜੂਨ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਪਤਾ ਲੱਗ ਜਾਊਗਾ ਤੇ ਉਸ ਤੋਂ ਬਾਅਦ ਫਿਰ ਜਿਸ ਹੌਸਲੇ ਨਾਲ ਤੇ ਜਿਸ ਇਰਾਦੇ ਨਾਲ ਮੈਂ ਫ੍ਰੀ ਮਾਈਂਡ ਹੋ ਕੇ ਕੰਮ ਕਰੂੰਗਾ, ਤੁਸੀਂ ਦੇਖਿਓ ਪੰਜਾਬ ਜਿਹੜਾ ਦੁਬਾਰੇ ਸੋਨੇ ਦੀ ਚਿੜੀ ਬਣੂਗਾ ਤੁਹਾਡੇ ਸਾਹਮਣੇ।
ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ
ਜ਼ਿੰਦਾਬਾਦ! ਜ਼ਿੰਦਾਬਾਦ!
ਦੋਵੇਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ! ਆ ਇੱਥੇ ਨੇ ਆਲੇ ਦੁਆਲੇ ਇਹਨਾਂ ਦੇ ਘਰ, ਥੋੜ੍ਹਾ ਜਿਹਾ ਹੋਰ ਚੱਕ ਦਿਓ, ਉਹਨਾਂ ਦੇ ਘਰਾਂ ਦੇ ਸ਼ੀਸ਼ੇ ਹਿੱਲ ਜਾਣ। ਇਨਕਲਾਬ! ਇਨਕਲਾਬ! ਭਾਰਤ ਮਾਤਾ ਕੀ! ਬੋਲੇ ਸੋ ਨਿਹਾਲ! ਇੱਕ ਮਿੰਟ ਲਈ ਗੁਰਪ੍ਰੀਤ ਜੀਪੀ ਜੀ ਤੁਹਾਡੇ ਉਮੀਦਵਾਰ ਨੇ, ਉਹ ਤੁਹਾਡਾ ਆਇਆਂ ਦਾ ਧੰਨਵਾਦ ਕਰਨਗੇ। ਇੱਕ ਮਿੰਟ ਲਈ ਵਿਚਾਰ।
ਹਰਮਨ ਪਿਆਰੇ ਸਾਹਿਬ ਭਗਵੰਤ ਸਿੰਘ ਜੀ ਮੁੱਖ ਮੰਤਰੀ ਸਾਹਿਬ, ਅਸੀਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ, ਕਿਉਂਕਿ ਪੰਜਾਬ ਦਾ ਕੰਮ ਕਰਨ ਵਾਲੇ ਅੱਜ ਕੱਲ੍ਹ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਨੇ 2 ਸਾਲ ਦੇ ਵਿੱਚ ਕਿਸਾਨਾਂ ਦਾ, ਮਜ਼ਦੂਰਾਂ ਦਾ, ਵਪਾਰੀਆਂ ਦਾ, ਹਿੰਦੂ ਭਰਾਵਾਂ ਦਾ ਜੋ ਕੰਮ ਕੀਤਾ, ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਭਰੋਸਾ ਦਿੰਦੇ ਹਾਂ, ਅਸੀਂ 13 ਦੀਆਂ 13 ਸੀਟਾਂ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਜਿੱਤ ਕੇ ਝੋਲੀ 'ਚ ਪਾਵਾਂਗੇ। ਮੈਂ ਤੁਹਾਡਾ ਸਾਰਿਆਂ ਦਾ, ਨੌ ਹਲਕੇ ਤੇ ਆਇਆ, ਉਚੇਚੇ ਤੌਰ ਤੇ ਹਰਦੀਪ ਪੁੰਨੀਆ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਹਲਕੇ 'ਚ ਅੱਜ ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ welcome ਹੋਇਆ। ਅਸੀਂ ਸਾਰੇ ਹੀ ਭਗਵੰਤ ਜੀ ਤੁਹਾਡੇ ਨਾਲ ਹੈ, ਅੱਗੇ ਵਧੋ, ਅਸੀਂ ਤੁਹਾਡੇ ਨਾਲ ਹੈ। ਤੇ ਸਾਨੂੰ ਜਾਨ ਵੀ ਦੇਣੀ ਪਈ, ਅਸੀਂ ਤੁਹਾਡੇ ਜਾਨ ਦੇਵਾਂਗੇ। ਭਗਵੰਤ ਮਾਨ ਜੀ ਤੁਹਾਡੇ ਨਾਲ। ਇੱਕ ਹੱਥ ਖੜ੍ਹਾ ਕਰਕੇ, ਇੱਕ ਹੱਥ ਖੜ੍ਹਾ ਕਰਕੇ ਸਾਹਿਬ ਜਵਾਬ ਦਿਓ, ਸਾਹਿਬ ਭਗਵੰਤ ਸਿੰਘ ਮਾਨ ਭਗਵੰਤ ਸਿੰਘ ਮਾਨ ਜ਼ਿੰਦਾਬਾਦ! ਕੇਜਰੀਵਾਲ ਸਾਹਿਬ ਜ਼ਿੰਦਾਬਾਦ! ਤੁਸੀਂ ਸਾਰੇ ਜਿੰਦਾਬਾਦ!
है जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। लोगों को अक्सर